ਅੱਜ ਉਹਦੀਆਂ ਗੱਲਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ। ਅੱਜ ਉਹ ਬਥੇਰਾ ਬਿਲਕ ਰਿਹਾ ਕਿ ਯਾਰ ਇਨਸਾਫ ਦਿਓ, ਇਨਸਾਫ ਦਿਓ, ਬੇਅਦਬੀ ਦਾ ਇਨਸਾਫ ਦਿਓ। ਅੱਜ ਤੁਸੀਂ ਦੱਸੋ ਕਿਹਦੇ ਨਾਲ ਰਲੇ ਹੋਏ ਹੋ? ਤੁਹਾਡਾ ਦੱਸੋ ਕੀ ਰਿਸ਼ਤਾ ਬਾਦਲਾਂ ਨਾਲ? ਤੁਹਾਡਾ ਦੱਸੋ ਕੀ ਕੈਪਟਨਾਂ ਨਾਲ ਰਿਸ਼ਤਾ ਹੈ? ਤੁਹਾਡਾ ਦੱਸੋ ਕੀ ਰਾਜੇ ਵੜਿੰਗ ਵਰਗਿਆਂ ਨਾਲ ਰਿਸ਼ਤਾ ਹੈ? ਜਿਹੜੇ ਉਹ ਬਾਡੀ ਦੇ, ਰਾਜੇ ਵੜਿੰਗ ਦੇ ਬਾਡੀ ਦੇ ਕਹਿੰਦੇ ਸੀ ਅਸੀਂ ਰਾਜਸਥਾਨ ਤੋਂ ਦੀ ਫਾਈਲ ਚੱਕ ਲਈ ਹੈ ਜੀ, ਮੇਰੇ ਹੱਥ 'ਚ ਆ ਗਈ ਹੈ। ਉਹ ਫਾਈਲ ਕਿੱਥੇ ਹੈ? ਬੇਅਦਬੀ ਦਾ ਇਨਸਾਫ ਕਿੱਥੇ ਹੈ? ਬਹਿਬਲ ਕਲਾਂ ਗੋਲੀकांड ਦਾ ਇਨਸਾਫ ਕਿੱਥੇ ਹੈ ਜੀ? ਦੱਸੋ ਜੇਕਰ ਕੋਈ ਇੱਕ ਸਬੂਤ ਹੈ। ਮੈਂ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰਦਾ ਜਿਹੜੇ ਲੋਕ ਅੱਜ ਵੀ ਇਸ ਕਹਾਉਂਦੇ ਸਿੱਖ ਹੈ ਪਰ ਫਿਰਦੇ ਇਸ ਭਗਵੰਤ ਮਾਨ ਦੇ ਮਗਰ ਹੈ, ਜਿਹੜਾ ਸਿੱਖੀ ਦਾ ਦੁਸ਼ਮਣ ਬਣਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਜੇ ਯਕੀਨ ਹੈ ਤਾਂ ਫਿਰ ਪਹਿਲਾਂ ਕਿਉਂ ਨਹੀਂ ਕੇਸ ਲੜਿਆ ਜੀ ਉਹਨਾਂ ਦਾ? ਤੁਸੀਂ ਇੱਕ ਇਮਾਨਦਾਰ ਅਫਸਰ ਦੇ ਕੈਰੀਅਰ ਤੇ ਧੱਬਾ ਲਵਾ ਕੇ
ਆ ਵੀਡੀਓ ਸੁਣਿਓ ਧਿਆਨ ਦੇ ਨਾਲ, ਝਾੜੂ ਵਾਲੇ ਭਗਤ ਜ਼ਰੂਰ ਸੁਣ ਲੈਣ, ਤਾਂ ਜੋ ਜਿਹੜੇ ਇਹ ਪਿੱਛੇ ਲੱਗੇ ਫਿਰਦੇ ਆ ਨਾ ਇਹਨਾਂ ਦੇ ਆ ਦਿੱਲੀ ਵਾਲਿਆਂ ਦੇ, ਤਾਂ ਇਹਨਾਂ ਤੋਂ ਪਤਾ ਲੱਗ ਜੇ ਕਿ ਇਹਨਾਂ ਦੀ ਨੀਤ ਕੀ ਹੈ, ਇਹ ਬੇਅਦਬੀ ਦਾ ਇਨਸਾਫ ਦੇਣਾ ਚਾਹੁੰਦੇ ਆ ਜਾਂ ਨਹੀਂ ਦੇਣਾ ਚਾਹੁੰਦੇ।
ਪਹਿਲਾਂ ਇਲੈਕਸ਼ਨ ਇਹ ਪੇਸ਼ਕਸ਼ ਦੇਤੀ, ਚਿੱਠੀ ਦੇਤੀ ਕਿ ਮੈਂ ਨੌਕਰੀ ਨਹੀਂ ਕਰਦਾ, ਅਸਤੀਫਾ ਨਹੀਂ ਦਿੰਦਾ, ਨੌਕਰੀ ਨਹੀਂ ਕਰਨੀ।
ਇਹ ਮੈਂ ਤੁਹਾਨੂੰ ਸਾਰੀ ਵੀਡੀਓ ਸੁਣਾ ਦਾਂ। ਇਹ ਪਹਿਲਾਂ ਇਹ ਦੱਸ ਦੇਣ ਕਿ ਇਹ ਇਹਨਾਂ ਦਾ ਹੀ ਮੁੱਖ ਮੰਤਰੀ ਹੈ ਜਾਂ ਕੋਈ ਹੋਰ ਬੰਦਾ ਹੈ।
ਸਾਹਿਬ ਕਹਿੰਦੇ ਨੇ ਮੈਨੂੰ ਕੁੰਵਰ ਵਿਜੇ ਪ੍ਰਤਾਪ ਵਰਗੇ ਅਫਸਰਾਂ ਤੇ ਮਾਣ ਹੈ, ਮੈਂ ਨਹੀਂ ਜੀ, ਮੈਂ ਨੌਕਰੀ ਨਹੀਂ ਕਰਨੀ, ਮੈਂ ਤਾਂ ਰਿਟਾਇਰ ਕਰ ਦੋ।
ਲਓ ਜੀ, ਸੁਣਿਓ ਜੀ,
ਤਾਂ ਕੈਪਟਨ ਸਾਹਿਬ ਕਹਿੰਦੇ ਨੇ ਮੈਨੂੰ ਕੁੰਵਰ ਵਿਜੇ ਪ੍ਰਤਾਪ ਵਰਗੇ ਅਫਸਰਾਂ ਤੇ ਮਾਣ ਹੈ, ਮੈਨੂੰ ਉਹਨਾਂ ਦੀ ਰਿਪੋਰਟ ਤੇ ਯਕੀਨ ਹੈ। ਜੇ ਯਕੀਨ ਹੈ ਤਾਂ ਫਿਰ ਪਹਿਲਾਂ ਕਿਉਂ ਨਹੀਂ ਕੇਸ ਲੜਿਆ ਜੀ ਉਹਨਾਂ ਦਾ? ਤੁਸੀਂ ਇੱਕ ਇਮਾਨਦਾਰ ਅਫਸਰ ਦੇ ਕਰੀਅਰ ਤੇ ਧੱਬਾ ਲਵਾ ਕੇ ਰੱਖਤਾ। ਪਹਿਲਾਂ ਇਲੈਕਸ਼ਨ ਕਮਿਸ਼ਨ ਤੋਂ ਉਹਨੂੰ ਪਿਛਲੀ ਵਾਰ ਇਲੈਕਸ਼ਨਾਂ ਵੇਲੇ ਉਦੋਂ ਸੁਖਬੀਰ ਬਾਦਲ ਹੋਰਾਂ ਦੀ ਰਿਪੋਰਟ ਆ ਰਹੀ ਸੀ ਇਲੈਕਸ਼ਨ ਤੋਂ ਪਹਿਲਾਂ, ਤਾਂ ਕਿ ਇਲੈਕਸ਼ਨ ਲੰਘਾਉਣ ਵਾਸਤੇ ਤੁਸੀਂ ਪਹਿਲਾਂ ਉਹਨੂੰ ਬਦਲੀ ਕਰਵਾਈ। ਹੁਣ ਫੇਰ ਤੁਸੀਂ ਉਹਦੇ ਕਰੀਅਰ ਤੇ ਐਡਾ ਵੱਡਾ ਧੱਬਾ ਲਵਾਤਾ।
ਸ਼ੇਅਰ ਕਰੀ ਚੱਲਿਓ ਜੀ ਨਾਲ ਦੀ ਨਾਲ ਅੱਗੇ ਗਰੁੱਪਾਂ 'ਚ।
ਇਮਾਨਦਾਰ ਅਫਸਰ ਹੈ ਉਹ। ਉਹਨੂੰ ਤਾਂ ਕਈ ਵਾਰੀ ਹਾਈ ਕੋਰਟ ਨੇ ਸੂ ਮੋਟੋ ਲੈ ਕੇ ਕਈ ਕੇਸਾਂ ਦੇ ਵਿੱਚ ਉਹਨੂੰ ਇਨਕੁਆਇਰੀ ਅਫਸਰ ਲਾਇਆ ਕਿ ਇਹਨੂੰ ਲਾਓ। ਇਹੋ ਜਿਹਾ ਬੰਦਾ ਤੇ ਤੁਸੀਂ ਅਚਾਨਕ ਤੁਸੀਂ ਕਹਿਤਾ ਕਿ ਇਹ ਤਾਂ ਬੰਦਾ ਚਾਹੀਦਾ ਨਹੀਂ ਸਾਨੂੰ।
ਵਾਹਿਗੁਰੂ ਵਾਹਿਗੁਰੂ
ਸੋ ਇਹ ਕਿੱਥੋਂ ਕੀ ਸਿੱਧ ਹੁੰਦਾ ਫਿਰ? ਇਹ ਬਹੁਤ ਵੱਡਾ ਇੱਕ ਤਮਾਚਾ ਵੱਜਿਆ ਇਹਨਾਂ ਦੀ ਗੱਲ੍ਹ ਤੇ, ਕੈਪਟਨ ਸਾਹਿਬ ਦੇ ਤੇ ਬਾਦਲ ਸਾਹਿਬ ਦੇ ਆਪਸ ਵਿੱਚ ਹੀ ਗੱਠ ਜੋੜ ਤੇ ਕੁੰਵਰ ਵਿਜੇ ਪ੍ਰਤਾਪ ਨੇ ਸਾਰਾ ਦੱਸਤਾ ਕਿ ਮੈਂ ਨੌਕਰੀ ਹੀ ਨਹੀਂ ਕਰਨੀ ਜੇ ਇਸ ਮਾਹੌਲ 'ਚ ਕਰਾਉਣਾ ਹੈ।
ਵਾਹਿਗੁਰੂ ਵਾਹਿਗੁਰੂ ਜੀ।
ਉਹ ਬੰਦਾ ਆਈਜੀ ਲੈਵਲ ਦਾ ਬੰਦਾ ਜਿਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਹੋਣ, ਤੇ ਫਿਰ ਆਪਦੀ ਫੋਰਸ ਨੂੰ ਡਿਫੈਂਡ ਕਰਨਾ ਕਿਹਦਾ ਕੰਮ ਹੁੰਦਾ? ਉਹਦੀ ਰੱਖਿਆ ਕਰਨੀ ਕਿਹਦਾ ਕੰਮ ਹੁੰਦਾ? ਉਹਨਾਂ ਦੀ ਸੇਫਟੀ ਕਿਹਦਾ ਕੰਮ ਹੁੰਦਾ? ਹੋਮ ਮਿਨਿਸਟਰ ਦਾ। ਹੋਮ ਮਿਨਿਸਟਰ ਕੌਣ ਹੈ?
ਵਾਹਿਗੁਰੂ।
ਕੈਪਟਨ ਅਮਰਿੰਦਰ ਸਿੰਘ। ਸੋ ਰਲ ਕੇ ਬਹੁਤ ਸਾਰੇ ਮੈਨੂੰ ਕਾਂਗਰਸੀਆਂ ਦੇ ਫੋਨ ਆਏ ਨੇ, ਕਹਿੰਦੇ ਜੀ ਸਾਡੀ ਤਾਂ ਫੱਟੀ ਪੁੱਜ ਗਈ। ਮੈਂ ਕਿਹਾ ਤੁਹਾਡੀ ਪੁੱਜਣੀ ਸੀ, ਕਿਉਂਕਿ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਦੇ ਮਾਮਲੇ ਦਾ ਆ ਪਾਪ ਖੱਟ ਰਹੇ ਹੋ ਤੁਸੀਂ, ਕਿ ਉਹਨਾਂ ਨੂੰ ਉਹਨਾਂ ਦੋਸ਼ੀਆਂ ਨੂੰ ਬਰੀ ਕਰਵਾ ਰਹੇ ਹੋ, ਉਹਨਾਂ ਨੂੰ ਤੁਸੀਂ ਕਲੀਨ ਚਿੱਟਾਂ ਦੇ ਰਹੇ ਹੋ।
ਬਿਲਕੁਲ।
ਇਹ ਪ੍ਰਮਾਤਮਾ ਦੇਖਦਾ ਸਾਰਾ ਕੁਝ।
ਬਿਲਕੁਲ ਜੀ।
ਸੋ ਇਹ ਕੁੰਵਰ ਵਿਜੇ ਪ੍ਰਤਾਪ ਦੇ ਅਸਤੀਫੇ ਦੀ ਪੇਸ਼ਕਸ਼ ਜਾਂ ਅਰਲੀ ਰਿਟਾਇਰਮੈਂਟ ਦੀ ਪੇਸ਼ਕਸ਼ ਨੇ ਅਕਾਲੀ ਦਲ ਤੇ ਕਾਂਗਰਸੀਆਂ ਦੇ ਆਪਸ ਦੇ ਵਿੱਚ ਮਿਲੇ ਹੋਣ ਦਾ ਜਿਹੜਾ ਪਹਿਲਾਂ ਥੋੜਾ ਬਹੁਤ ਗੱਲ ਫੈਲੀ ਹੋਈ ਸੀ, ਹੁਣ ਤਾਂ ਪੱਕੀ ਹੋ ਗਈ। ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਕਿ ਕੈਪਟਨ ਸਾਹਿਬ ਤੇ ਜਿਹੜੇ ਕੇਸ ਚੱਲਦੇ ਸੀ ਘੁਟਾਲਿਆਂ ਦੇ, ਬਾਦਲ ਸਾਹਿਬ ਜਾਂਦੇ ਜਾਂਦੇ ਉਹਨਾਂ ਨੂੰ ਵਾਪਸ ਲੈ ਗਏ ਸੀਗੇ 2016 ਚ। ਤੇ ਹੁਣ ਜਿਹੜੇ ਬਾਦਲ ਸਾਹਿਬ ਤੇ ਚੱਲਦੇ ਨੇ, ਉਹ ਕੈਪਟਨ ਵਾਪਸ ਲੈ ਰਿਹਾ।
ਬਿਲਕੁਲ।
ਇਹ ਆਪਸ ਦੇ ਵਿੱਚ ਇੱਕ ਦੂਜੇ ਦੇ ਅਹਿਸਾਨਾਂ ਦੇ ਬਦਲੇ ਨਿਭਾ ਰਹੇ ਨੇ ਤੇ ਪਿਸ ਰਹੀ ਹੈ ਤਾਂ ਪੰਜਾਬ ਦੇ ਜਿਹੜੇ ਆਮ ਲੋਕ ਪਿਸ ਰਹੇ ਨੇ, ਜਨਤਾ ਪਿਸ ਰਹੀ ਹੈ, ਜਿਹੜੇ ਇਨਸਾਫ ਭਾਲਦੇ ਨੇ ਉਹ ਪਿਸ ਰਹੇ ਨੇ। ਇਹ ਤਾਂ ਆਪਦੀ ਮਨਮਰਜ਼ੀ ਦੇ ਵਕੀਲ ਹਾਰਨ ਵਾਸਤੇ ਵੀ ਕਰ ਦਿੰਦੇ ਨੇ, ਮਨਮਰਜ਼ੀ ਦੇ ਵਕੀਲ ਜਿੱਤਣ ਵਾਸਤੇ ਵੀ ਕਰ ਲੈਂਦੇ ਨੇ। ਇਹਨਾਂ ਦੇ ਸਾਰੇ ਫੈਸਲੇ ਪਹਿਲੇ ਹੀ ਹੋਏ ਹੋਏ ਨੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਬੈਠੇ ਖੜੇ ਰਹਿਣਗੇ? ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸਮਾਧਾਨ ਕੀ ਕਹਿਣਗੇ? ਇਹ ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ, ਬਿਲਕੁਲ ਅੱਜ ਸਹੀ ਸਾਬਤ ਹੋ ਰਹੀਆਂ ਨੇ ਕਿ ਉੱਥੇ ਮਤਲਬ ਅਦਾਲਤਾਂ ਦੇ ਮੂਹਰੇ ਖੜੇ ਖੜੇ ਸੁੱਕ ਗਏ ਲੋਕ ਕਿ ਇਨਸਾਫ ਮਿਲੂ, ਸ਼ਾਇਦ ਇਨਸਾਫ ਮਿਲੂ, ਉਮੀਦ ਹੈਗੀ ਸੀ। ਪਰ ਮੈਂ ਪਹਿਲੇ ਦਿਨੋਂ ਕਹਿੰਦਾ ਆ ਰਿਹਾ ਸੀ ਕਿ ਕੈਪਟਨ ਤੋਂ ਨਾ ਕਰਿਓ ਉਮੀਦ ਇਨਸਾਫ ਦੀ, ਇਹਨੇ ਨਹੀਂ ਕਰਨਾ, ਇਹ ਰਲੇ ਹੋਏ ਨੇ, ਇਹ ਆਪਸ 'ਚ ਬਸ ਠੰਡੇ ਬਸਤੇ 'ਚ ਪਾਉਣਗੇ। ਸੋ ਇਹ ਗੱਲ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ ਤੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਦ੍ਰਿੜ ਇਰਾਦੇ ਦੀ, ਉਹਨਾਂ ਦੇ ਜਜ਼ਬੇ ਦੀ ਔਰ ਉਹਨਾਂ ਦੀ ਇਮਾਨਦਾਰੀ ਦੀ ਅਸੀਂ ਜਿਹੜੀ ਹੈ ਉਹ ਤਾਰੀਫ ਕਰਦੇ ਹਾਂ, ਸਲਾਮ ਕਰਦੇ ਹਾਂ ਕਿ ਕੋਈ ਇਹੋ ਜਿਹਾ ਅਫਸਰ ਹੈਗਾ ਜਿਹੜਾ ਸੱਚੇ ਦਿਲੋਂ ਜਿਹਨੇ ਇਨਕੁਆਇਰੀ ਕੀਤੀ, ਪਰ ਉਹ ਨਹੀਂ ਸਿਰੇ ਲੱਗੀ, ਉਹ ਅਲੱਗ ਗੱਲ ਹੈ। ਪਰ ਉਹ ਪਰਿਵਾਰ ਜਿਹੜਾ ਹੈ, ਮੇਰੀ ਗੱਲ ਹੁੰਦੀ ਉਹਨਾਂ ਨਾਲ, ਉਹ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ SIT ਹੈ, ਉਹ ਜਿਹੜੀ ਉਹਦੀ ਰਿਪੋਰਟ ਹੈ, ਉਹ ਹੁਣ ਤਾਂ ਜਨਤਕ ਹੋ ਸਕਦੀ ਹੈ, ਕਿਉਂਕਿ ਜਿਹੜੀ ਚੀਜ਼ ਕੋਰਟ ਦੇ ਵਿੱਚ ਪੇਸ਼ ਹੋ ਜੇ ਉਹ ਪਬਲਿਕ ਡੋਮੇਨ 'ਚ ਆ ਜਾਂਦੀ ਹੈ ਤੇ ਉਹਦੇ ਪਰਚੇ ਛਪਾ ਕੇ ਉਹ ਵੰਡਣਗੇ ਕਿ ਭਾਈ ਆਹ ਦੋਸ਼ੀ ਨੇ, ਇਹਨਾਂ ਇਹਨਾਂ ਦੇ ਨਾਂ ਨੇ ਪੁਲਿਸ ਵਾਲਿਆਂ ਦੇ, ਇਹਨਾਂ ਇਹਨਾਂ ਦੇ ਨਾਂ ਨੇ ਜਿਹੜੇ ਪੋਲੀਟੀਕਲ ਲੋਕਾਂ ਦੇ, ਤੇ ਉਹ ਜਨਤਾ ਦੇ ਵਿੱਚ ਪਹੁੰਚਣਗੇ। ਤੇ ਜਨਤਾ ਜਿਹੜੀ ਹੈ, ਮੈਂ ਪਹਿਲਾਂ ਵੀ ਇਹੀ ਕਹਿਣਾ ਹੁੰਦਾ, ਅੱਜ ਵੀ ਇਹੀ ਕਹਿਣਾ ਕਿ ਆਹ ਕਚਹਿਰੀਆਂ ਜਿਹੜੀਆਂ ਨੇ, ਇੱਥੇ ਮਹਿੰਗੇ ਵਕੀਲ ਕਰ ਲਓਗੇ, ਗਵਾਹ ਕਰਾ ਲਓਗੇ, ਇੱਥੇ ਗੰਢ ਤੁੱਪਾਂ ਕਰ ਲਓਗੇ ਦੂਜੀਆਂ ਪਾਰਟੀਆਂ ਨਾਲ, ਤਾਂ ਕੇਸ ਜਿੱਤ ਜਾਓਗੇ, ਪਰ ਜਿਹੜੀ ਲੋਕਾਂ ਦੀ ਕਚਹਿਰੀ ਹੈ ਤੇ ਜਿਹੜੀ ਪਰਮਾਤਮਾ ਦੀ ਕਚਹਿਰੀ ਹੈ, ਉਹਦੇ 'ਚ ਤੁਹਾਨੂੰ ਵਕੀਲ ਨਹੀਂ ਲੱਭਣੇ। ਕੋਈ ਸਵਾਲ?
ਹਾਂਜੀ, ਲੋ ਜੀ, ਇਹ ਸੀ ਭਗਵੰਤ ਸਿੰਘ ਮਾਨ। ਕੁੰਵਰ ਵਿਜੇ ਪ੍ਰਤਾਪ ਨੂੰ ਬਹੁਤ ਹੀ ਇਮਾਨਦਾਰ ਅਫਸਰ ਦੱਸ ਰਿਹਾ ਹੈ ਵੋਟਾਂ ਤੋਂ ਪਹਿਲਾਂ, ਕਿਉਂਕਿ ਆਪਣੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੂੰ ਲੈ ਕੇ ਆਉਣਾ ਸੀ ਤੇ ਉਹਨਾਂ ਦੇ ਨਾਮ ਤੇ ਲੋਕਾਂ ਤੋਂ ਵੋਟਾਂ ਮੰਗਣੀਆਂ ਸੀ, ਉਹਨਾਂ ਦੇ ਵੱਡੇ ਵੱਡੇ ਪੋਸਟਰ ਲਾਉਣੇ ਸੀ ਪੰਜਾਬ ਦੇ ਵਿੱਚ, ਉਹ ਇਹਨਾਂ ਨੇ ਲਾਏ ਤੇ ਕੁੰਵਰ ਵਿਜੇ ਪ੍ਰਤਾਪ ਦੇ ਨਾਮ ਤੇ ਵੋਟਾਂ ਮੰਗੀਆਂ ਕਿ ਇਮਾਨਦਾਰ ਅਫਸਰ ਸਾਡੇ 'ਚ ਆਇਆ, ਕਿਉਂਕਿ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ। ਇਹ ਗੱਲਾਂ ਸਾਰੀਆਂ ਭਗਵੰਤ ਮਾਨ ਵੋਟਾਂ ਤੋਂ ਪਹਿਲਾਂ ਕਰਦਾ ਰਿਹਾ। ਤੇ ਅੱਜ ਮੈਂ ਉਹਨਾਂ ਭਗਤਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜੇ ਮੂੰਹ ਨਾਲ ਯਾਰ ਇਸ ਬੰਦੇ ਦਾ ਸਾਥ ਦੇਈ ਜਾਂਦੇ ਆ, ਜਿਹੜੇ ਬੰਦੇ ਸਿੱਖ ਹੋ ਕੇ ਗਾਤਰੇ ਪਾ ਕੇ ਦਾੜ੍ਹੀ ਪ੍ਰਕਾਸ਼ ਕਰਕੇ ਐ ਸਿੱਖੀ ਬਾਣੇ ਦੇ ਵਿੱਚ ਰਹਿ ਕੇ ਵੀ ਅੱਜ ਇਹਦੇ ਪਿੱਛੇ ਲੱਗੇ ਫਿਰਦੇ ਆ, ਇਹਦੇ ਭਗਤ ਬਣੇ ਫਿਰਦੇ ਆ। ਉਹ ਮੈਂ ਕਹਿੰਦਾ ਕਿਹੜੇ ਮੂੰਹ ਨੂੰ ਕੀ ਜਵਾਬ ਦਿਓਗੇ ਯਾਰ?
ਸਿੱਖ ਧਰਮ ਨੂੰ ਕੀ ਜਵਾਬ ਦਿਓਗੇ ਤੁਸੀਂ ਵੀ ਤੁਸੀਂ ਸਿੱਖ ਹੋ ਤੇ ਲੱਗੇ ਕਿਹਦੇ ਮਗਰ ਫਿਰਦੇ ਹੋ, ਜਿਹੜੇ ਬੰਦੇ ਨੇ ਨਾ ਤੁਹਾਡਾ ਇਨਸਾਫ ਦਿੱਤਾ, ਸਗੋਂ ਸਾਡੇ ਤੇ ਜ਼ੁਲਮ ਕੀਤੇ ਆ, NSA ਵਰਗੀਆਂ ਧਾਰਾਵਾਂ ਸਾਡੇ ਨੌਜਵਾਨਾਂ ਤੇ ਲਾਈਆਂ ਨੇ। ਤੇ ਤੁਸੀਂ ਦੇਖੋ, ਇਹ ਕੁੰਵਰ ਵਿਜੇ ਪ੍ਰਤਾਪ ਨੇ ਆਪਣੇ ਪੇਜ ਤੋਂ ਪਾਈ ਹੋਈ ਗੱਲ ਹੈ ਜਿਹੜੀ ਇਹ ਵੀਡੀਓ ਭੇਜੀ ਹੈ। ਕੁੰਵਰ ਵਿਜੇ ਪ੍ਰਤਾਪ ਇੱਕ ਚੰਗਾ ਇਮਾਨਦਾਰ ਅਫਸਰ ਹੈ, ਉਹ ਅੱਜ ਵੀ ਉਸੇ ਤਰ੍ਹਾਂ ਲੜ ਰਿਹਾ ਬੇਅਦਬੀ ਦੇ ਮਸਲੇ ਤੇ। ਮੈਂ ਧੰਨਵਾਦ ਕਰਦਾ ਕੁੰਵਰ ਵਿਜੇ ਪ੍ਰਤਾਪ ਦਾ ਕਿ 92 ਦੇ ਵਿੱਚੋਂ ਇੱਕ ਬੰਦੇ ਦੀ ਜ਼ਮੀਰ ਤਾਂ ਜਾਗੀ ਹੈ ਯਾਰ। 92 ਦੇ ਵਿੱਚੋਂ ਇੱਕ ਤਾਂ ਬੰਦਾ ਉਸੇ ਤਰ੍ਹਾਂ ਤਤਪਰ ਹੋ ਕੇ ਉਸੇ ਮੁੱਦੇ ਤੇ ਬੇਅਦਬੀ ਤੇ ਲੜ ਰਿਹਾ ਹੈ ਤੇ ਕਹਿ ਰਿਹਾ ਕਿ ਮੈਂ ਬੇਅਦਬੀ ਦਾ ਇਨਸਾਫ ਲੈਣਾ ਹੀ ਲੈਣਾ। ਆ ਸਾਡੇ ਜਿਹੜੇ ਕੁਝ ਕੁ ਬੰਦੇ ਅੰਮ੍ਰਿਤਧਾਰੀ ਹੋ ਕੇ ਸਰਕਾਰ 'ਚ ਨੇ, ਕੁਲਤਾਰ ਸੰਧਵਾਂ ਵਰਗੇ ਹੋਰ ਵੀ ਕਈ ਬੰਦੇ ਆ, 7-8 ਬੰਦੇ ਜਿਹੜੇ ਅੰਮ੍ਰਿਤਧਾਰੀ ਆ ਸਰਕਾਰ 'ਚ। ਮੈਂ ਕਹਿੰਦਾ ਉਹਨਾਂ ਦਾ ਮੂੰਹ ਟੁੱਟ ਜੇ ਜੇ ਕਦੇ ਵੀ ਯਾਰ ਉਹਨਾਂ ਨੇ ਬੇਅਦਬੀ ਤੇ ਗੱਲ ਕੀਤੀ ਹੋਵੇ ਜਾਂ ਇਨਸਾਫ ਤੇ ਗੱਲ ਕੀਤੀ ਹੋਵੇ। ਮੈਂ ਕਹਿੰਦਾ ਇੱਕ ਉਹ ਬੰਦਾ ਹੀ ਚੰਗਾ ਯਾਰ ਜਿਹੜਾ ਭਾਵੇਂ ਦਾੜੀ ਕੇਸ ਨਹੀਂ ਰੱਖਦਾ ਪਰ ਬੇਅਦਬੀ ਦੇ ਮੁੱਦੇ ਤੇ ਆਪਣੀ ਸਰਕਾਰ ਨਾਲ ਹੀ ਲੜ ਰਿਹਾ ਹੈ। ਭਾਵੇਂ ਸਰਕਾਰ ਕੱਲ ਨੂੰ ਉਹਨੂੰ ਕੱਢ ਸਕਦੀ ਹੈ, ਉਹਦੇ ਨਾਲ ਵਖਰੇਵੇਂ ਰੱਖ ਸਕਦੀ ਹੈ, ਪਰ ਮੈਂ ਕਹਿੰਦਾ ਜ਼ਮੀਰ ਤਾਂ ਜਾਗੀ ਯਾਰ। ਨਹੀਂ ਇੱਥੇ ਪਿੰਡਾਂ ਦੇ ਵਿੱਚ ਆ ਵਰਕਰ ਹੀ ਨਹੀਂ ਸਰਕਾਰ ਦੇ ਖਿਲਾਫ ਬੋਲਦੇ ਹੁੰਦੇ, ਕਹਿ ਦਿੰਦੇ ਆ ਬਾਈ ਸਰਕਾਰ ਨਾਲ ਆ, ਜੇ ਸਰਕਾਰ ਦੇ ਖਿਲਾਫ ਚੱਲੇ ਤਾਂ ਸਾਡੇ ਕੰਮ ਨਹੀਂ ਹੋਣੇ। ਛੋਟੇ ਛੋਟੇ ਜਿਹੇ ਵਰਕਰ ਜਾਂ ਕਿਸੇ ਨੂੰ ਕੋਈ ਅਹੁਦਾ ਦਿੱਤਾ ਹੁੰਦਾ ਉਹ ਨਹੀਂ ਖਿਲਾਫ ਬੋਲ ਸਕਦਾ ਹੁੰਦਾ। ਮੈਂ ਕਹਿੰਦਾ ਇਹ ਕੁੰਵਰ ਵਿਜੇ ਪ੍ਰਤਾਪ ਇੱਕ MLA ਹੋ ਕੇ ਆਪਣੀ ਸਰਕਾਰ ਦੇ ਖਿਲਾਫ ਮੋਰਚਾ ਖੋਲੀ ਬੈਠਾ ਕਿ ਯਾਰ ਬੇਅਦਬੀ ਦਾ ਇਨਸਾਫ ਦਿਓ। ਮੈਂ ਕਿਹਾ ਆਪ ਦੀ ਜ਼ਮੀਰ ਜਿਉਂਦੀ ਹੈ ਅੱਜ ਜਿਹੜਾ ਖੜਾ ਹੈ। ਨਹੀਂ ਇੱਥੇ ਝਾੜੂ ਵਾਲੇ ਵਰਕਰ ਨਹੀਂ ਸਰਕਾਰ ਨੂੰ ਕੁਝ ਕਹਿਣ ਦਿੰਦੇ, ਨਾ ਆਪ ਬੋਲਣ ਤੇ ਨਾ ਦੂਜੇ ਨੂੰ ਕਹਿਣ ਦੇਣ। ਨਾਕਾਮੀਆਂ ਦੇਖੋ, ਕੁੰਵਰ ਵਿਜੇ ਪ੍ਰਤਾਪ ਨੇ ਕਿੰਨਾ ਕੁਝ ਲਿਖਿਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਅੱਜ ਮੁੱਖ ਮੰਤਰੀ ਸਾਹਿਬ ਦਾ ਬਿਆਨ ਦੈਨਿਕ ਭਾਸਕਰ ਅਖਬਾਰ ਦੇ ਪਹਿਲੇ ਪੰਨੇ ਤੇ ਛਪਿਆ ਹੈ। ਬੇਅਦਬੀ ਦੇ ਮੁੱਦੇ ਤੇ ਇਨਸਾਫ ਦੇਣ ਦੇ ਸਵਾਲ ਤੇ ਮੁੱਖ ਮੰਤਰੀ ਨੇ ਕਿਹਾ ਕਿ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦੀ ਨਿੱਜੀ ਰਾਏ ਹੋ ਸਕਦੀ ਹੈ। ਜਦੋਂ ਤਾਂ ਉਹਨੂੰ ਰਲਾਉਣਾ ਸੀ ਨਾਲ, ਉਹ ਤਾਂ ਇਮਾਨਦਾਰ ਸੀ, ਉਹ ਤਾਂ ਉਹਦੀ ਰਾਏ ਇਹਨਾਂ ਨੂੰ ਲੱਗਦੀ ਸੀ ਚੰਗੀ, ਇਹ ਕੈਪਟਨਾਂ ਤੇ ਉਂਗਲਾਂ ਚੱਕਦੇ ਸੀ। ਆ ਤੁਹਾਨੂੰ ਵੀਡੀਓ ਸਾਰੀ ਦਿਖਾਈ ਹੈ। ਤੇ ਜਦੋਂ ਕੁੰਵਰ ਵਿਜੇ ਪ੍ਰਤਾਪ ਅੱਜ ਇਨਸਾਫ ਮੰਗ ਰਿਹਾ ਹੈ ਇਹਨਾਂ ਦੀ ਸਰਕਾਰ ਤੋਂ ਕਿ ਇਨਸਾਫ ਦਿਓ, ਬੇਅਦਬੀ ਦਾ ਵਾਅਦੇ ਕੀਤੇ ਸੀ, ਤੇ ਹੁਣ ਇਹ ਕਹਿੰਦਾ ਕਿ ਇਹ ਇਹਨਾਂ ਦੀ ਨਿੱਜੀ ਰਾਏ ਹੋ ਸਕਦੀ ਹੈ, ਸਾਡੀ ਕੋਈ ਰਾਏ ਨਹੀਂ। ਅੱਗੇ ਲਿਖਿਆ ਕਿ ਮੁੱਖ ਮੰਤਰੀ ਨੇ ਕਿਹਾ ਨਿੱਜੀ ਰਾਏ ਹੋ ਸਕਦੀ। ਇਹ ਦੇਖ ਕੇ ਮੈਂ ਹੈਰਾਨ ਨਹੀਂ ਹੋਇਆ ਪਰ ਸ਼ਰਮਿੰਦਾ ਜ਼ਰੂਰ ਹੋਇਆ। ਅੱਜ ਤੁਸੀਂ ਜ਼ਖਮਾਂ ਤੇ ਲੂਣ ਛਿੜਕ ਦਿੱਤਾ। ਮੁੱਖ ਮੰਤਰੀ ਦੀ ਉੱਚ ਕੁਰਸੀ ਤੇ ਬੈਠ ਕੇ ਅਜਿਹਾ ਬਿਆਨ ਦੇਣਾ ਚੰਗਾ ਨਹੀਂ ਲੱਗਦਾ। ਅੱਜ ਲੋਕ ਮੈਨੂੰ ਪੁੱਛ ਰਹੇ ਹਨ ਕੀ ਲੋੜ ਸੀ ਰਾਜਨੀਤੀ ਦੀ ਦਲਦਲ ਵਿੱਚ ਆਉਣ ਦੀ। ਮੈਨੂੰ ਨਿੱਜੀ ਤੌਰ ਤੇ ਕੋਈ ਲੋਭ ਲਾਲਚ ਨਹੀਂ ਹੈ, ਨਾ ਹੀ ਕਿਸੇ ਅਹੁਦੇ ਦੀ ਇੱਛਾ ਹੈ। ਕੇਜਰੀਵਾਲ ਸਾਹਿਬ ਨੇ ਬਰਗਾੜੀ ਅਤੇ ਬੇਅਦਬੀ ਦੇ ਮੁੱਦੇ ਤੇ ਇਨਸਾਫ ਯਕੀਨੀ ਬਣਾਉਣ ਦੀ ਗੱਲ ਕਰਕੇ ਮੈਨੂੰ ਰਾਜਨੀਤੀ ਵਿੱਚ ਲਿਆਂਦਾ ਸੀ, ਪਰ ਮੈਂ ਸਿਆਸਤ ਦਾ ਸ਼ਿਕਾਰ ਹੋ ਗਿਆ। ਜੇ ਅੱਜ ਤੁਸੀਂ ਮੇਰੀ ਨਿੱਜੀ ਰਾਏ ਕਹਿ ਰਹੇ ਹੋ ਤਾਂ ਮੇਰੀ ਨਿੱਜੀ ਰਾਏ ਦਾ ਉਸ ਕੁਰਸੀ ਨਾਲ ਬਹੁਤ ਹੀ ਨੇੜਲਾ ਸੰਬੰਧ ਹੈ ਜਿਸ ਤੇ ਤੁਸੀਂ ਬਿਰਾਜਮਾਨ ਹੋ। ਤੁਹਾਨੂੰ ਯਾਦ ਹੈ 2017 ਦੀਆਂ ਚੋਣਾਂ ਤੁਸੀਂ ਆਪ ਵੀ ਜਲਾਲਾਬਾਦ ਤੋਂ ਹਾਰ ਗਏ ਸੀ, ਪਰ ਤੁਹਾਡੇ ਨਾਲ 2022 ਵਿੱਚ ਇਹ ਮੇਰੀ ਨਿੱਜੀ ਰਾਏ ਸੀ, ਇਹ ਬੇਅਦਬੀ ਦਾ ਮੁੱਦਾ ਸੀ ਤੇ ਮੈਂ ਵੀ ਸੀ। ਤੁਸੀਂ ਮੇਰੀ ਫੋਟੋ ਪੰਜਾਬ ਦੇ ਹਰ ਜ਼ਿਲ੍ਹੇ ਤੇ ਹਰ ਚੌਂਕ ਚੌਰਾਹੇ ਤੇ ਲਗਾਈ ਸੀ। ਤੁਸੀਂ ਆਪ ਜਿੱਤੇ ਤੇ ਪੰਜਾਬ ਦੀ ਜਨਤਾ ਨੇ ਤੁਹਾਨੂੰ 92 ਵਿਧਾਇਕ ਦਿੱਤੇ। ਜਿੱਥੋਂ ਤੱਕ ਇਨਸਾਫ ਦਾ ਸਵਾਲ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਵੱਲੋਂ ਜ਼ਰੂਰ ਕੀਤਾ ਜਾਵੇਗਾ। ਇਸ ਮੁੱਦੇ ਤੇ ਤੁਹਾਡੀ ਪ੍ਰਾਪਤੀ ਅਜਿਹੀ ਹੈ ਕਿ ਬਰਗਾੜੀ ਬੇਅਦਬੀ ਮਾਮਲੇ ਦੀ ਸੁਣਵਾਈ ਫਰੀਦਕੋਟ ਤੋਂ ਚੰਡੀਗੜ੍ਹ ਤਬਦੀਲ ਹੋ ਗਈ। ਮੁੱਖ ਦੋਸ਼ੀ ਨਹੀਂ ਫੜੇ ਗਏ, ਮੁੱਖ ਸਾਜ਼ਿਸ਼ਕਰਤਾ ਗ੍ਰਿਫਤਾਰ ਨਹੀਂ ਹੋਏ। ਹੁਣ ਫਰੀਦਕੋਟ ਦਾ ਕੋਈ ਵੀ ਗਵਾਹ ਚੰਡੀਗੜ੍ਹ ਨਹੀਂ ਜਾ ਸਕੇਗਾ, ਕਈ ਗਵਾਹ ਮੁੱਕਰ ਵੀ ਜਾਣਗੇ। ਬਹਿਬਲ ਕਲਾਂ ਕਾਂਡ ਨੂੰ ਵੀ ਤੁਹਾਡੀ ਸਰਕਾਰੀ ਤੰਤਰ ਵੱਲੋਂ ਖਾਰਜ ਕੀਤਾ ਜਾ ਰਿਹਾ ਸੀ। ਇਸ ਲਈ ਮੈਨੂੰ ਕਾਲਾ ਕੋਟ ਪਾ ਕੇ ਪ੍ਰਾਈਵੇਟ ਵਕੀਲ ਨੂੰ ਨਾਲ ਲੈ ਕੇ ਕੇਸ ਨੂੰ ਲੜਨਾ ਪਿਆ। ਮੇਰੇ ਦੁਆਰਾ ਕੀਤੀ ਗਈ ਜਾਂਚ ਨੂੰ ਸਹੀ ਕਰਾਰ ਦਿੱਤਾ ਗਿਆ। 4/7/2022 ਦਾ ਮਾਨਯੋਗ ਹਾਈ ਕੋਰਟ ਦਾ ਹੁਕਮ ਵੇਖੋ। ਪਰ ਤੁਹਾਡੀ ਚਹੇਤੀ SIT ਨੇ ਫਰੀਦਕੋਟ ਵਿੱਚ ਹੀ ਇਸ ਕੇਸ ਨੂੰ ਖਤਮ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖ ਹੀ ਚੁੱਕੇ ਹੋ। ਜਿੱਥੋਂ ਮੈਂ ਛੱਡਿਆ ਸੀ, ਤਫਤੀਸ਼ ਨੂੰ ਇੱਕ ਇੰਚ ਵੀ ਅੱਗੇ ਨਹੀਂ ਗਈ। ਗਵਾਹਾਂ ਨੂੰ ਜ਼ਰੂਰ ਮੁਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਡੇ ਸਰਕਾਰੀ ਤੰਤਰ ਨੇ ਮੋਰਚੇ ਵਾਲਿਆਂ ਨੂੰ ਮੇਰੇ ਖਿਲਾਫ ਕਾਨੂੰਨੀ ਦਾਅ ਪੈਚ ਵਿੱਚ ਉਲਝਾ ਦਿੱਤਾ ਗਿਆ। ਕੋਟਕਪੂਰਾ ਕੇਸ ਵਿੱਚ ਕੈਪਟਨ ਸਾਹਿਬ ਵਾਲੀ ਤੁਹਾਡੀ ਪਿਆਰੀ SIT ਨੇ ਅਜਿਹੀ ਜਾਂਚ ਕੀਤੀ ਕਿ ਮੁੱਖ ਦੋਸ਼ੀਆਂ ਨੂੰ ਪਹਿਲੀ ਤਰੀਕ ਤੇ ਹੀ ਜ਼ਮਾਨਤ ਮਿਲ ਗਈ। ਇਹ SIT ਕੁਝ ਨਵਾਂ ਨਹੀਂ ਕਰ ਸਕੀ, ਪਰ ਵੱਡੇ ਦੋਸ਼ੀਆਂ ਨੂੰ ਬਚਾਉਣ ਲਈ ਸਬੂਤਾਂ ਨੂੰ ਕਮਜ਼ੋਰ ਕਰ ਦਿੱਤਾ ਗਿਆ। ਤੁਸੀਂ ਪੰਜਾਬ ਨੂੰ ਇਨਸਾਫ ਤੋਂ ਦੂਰ ਕਰ ਦਿੱਤਾ। ਦੋਸ਼ੀਆਂ ਦੇ ਮਾਹਿਰ ਵਕੀਲ ਸਰਕਾਰੀ ਵਕੀਲ ਬਣ ਕੇ ਮੈਨੂੰ ਤੇ ਮੇਰੇ ਨਿੱਜੀ ਵਕੀਲਾਂ ਨੂੰ ਮਾਤ ਦੇਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡ ਰਹੇ ਹਨ। ਜਿੱਥੋਂ ਤੱਕ ਕਿ ਦੋਸ਼ੀਆਂ ਦੇ ਪਰਿਵਾਰਕ ਮੈਂਬਰ ਵੀ ਸਰਕਾਰੀ ਵਕੀਲ ਵਜੋਂ ਉਹਨਾਂ ਦੀ ਪੈਰਵਾਈ ਕਰ ਰਹੇ ਹਨ। ਖੈਰ, ਫਿਰ ਨਿੱਜੀ ਰਾਏ ਦੇ ਤੁਹਾਡੇ ਬਿਆਨ ਵੱਲ ਆ ਰਿਹਾ ਹਾਂ। ਇੱਕ ਵਕਤ ਸੀ ਮੇਰੀ ਨਿੱਜੀ ਰਾਏ ਤੁਹਾਡੀ ਰਾਏ ਵੀ ਹੁੰਦੀ ਸੀ। ਪਛਾਣੋ ਕਿ ਇਹ ਤੁਸੀਂ ਹੋ ਅਤੇ ਆਪਣੇ ਸ਼ਬਦਾਂ ਨੂੰ ਸੁਣੋ। ਤੁਹਾਡੀ 14/4/2021 ਦੀ ਪ੍ਰੈਸ ਕਾਨਫਰੰਸ, ਜਦੋਂ ਮੈਂ IPS ਤੋਂ ਆਪਣਾ ਅਸਤੀਫਾ ਦਿੱਤਾ ਸੀ। ਮੈਂ ਕਹਿਣਾ ਕਿ ਲਾਹਨਤ ਹੈ ਭਗਵੰਤ ਸਿਆਂ, ਇੱਕ ਇਮਾਨਦਾਰ ਅਫਸਰ ਨੂੰ ਅਸਤੀਫਾ ਦਵਾ ਕੇ ਉਹਨੂੰ ਆਪਣੇ ਵਿੱਚ ਤਾਂ ਲੈ ਆਏ, ਪਰ ਅੱਜ ਉਹਦੀਆਂ ਗੱਲਾਂ ਤੇ ਫੁੱਲ ਨਹੀਂ ਚੜ੍ਹਾ ਸਕੇ ਤੁਸੀਂ। ਅੱਜ ਉਹਦੀਆਂ ਗੱਲਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ। ਅੱਜ ਉਹ ਬਥੇਰਾ ਬਿਲਕ ਰਿਹਾ ਕਿ ਯਾਰ ਇਨਸਾਫ ਦਿਓ, ਇਨਸਾਫ ਦਿਓ, ਬੇਅਦਬੀ ਦਾ ਇਨਸਾਫ ਦਿਓ। ਅੱਜ ਤੁਸੀਂ ਦੱਸੋ ਕਿਹਦੇ ਨਾਲ ਰਲੇ ਹੋਏ ਹੋ? ਤੁਹਾਡਾ ਦੱਸੋ ਕੀ ਰਿਸ਼ਤਾ ਬਾਦਲਾਂ ਨਾਲ? ਤੁਹਾਡਾ ਦੱਸੋ ਕੀ ਕੈਪਟਨਾਂ ਨਾਲ ਰਿਸ਼ਤਾ ਹੈ? ਤੁਹਾਡਾ ਦੱਸੋ ਕੀ ਰਾਜੇ ਵੜਿੰਗ ਵਰਗਿਆਂ ਨਾਲ ਰਿਸ਼ਤਾ ਹੈ? ਜਿਹੜੇ ਉਹ ਬਾਡੀ ਦੇ, ਰਾਜੇ ਵੜਿੰਗ ਦੇ ਬਾਡੀ ਦੇ ਕਹਿੰਦੇ ਸੀ ਅਸੀਂ ਰਾਜਸਥਾਨ ਤੋਂ ਦੀ ਫਾਈਲ ਚੱਕ ਲਈ ਹੈ ਜੀ, ਮੇਰੇ ਹੱਥ 'ਚ ਆ ਗਈ ਹੈ। ਉਹ ਫਾਈਲ ਕਿੱਥੇ ਹੈ? ਬੇਅਦਬੀ ਦਾ ਇਨਸਾਫ ਕਿੱਥੇ ਹੈ? ਬਹਿਬਲ ਕਲਾਂ ਗੋਲੀਕਾਂਡ ਦਾ ਇਨਸਾਫ ਕਿੱਥੇ ਹੈ ਜੀ?
ਦੱਸੋ ਜੇਕਰ ਕੋਈ ਇੱਕ ਸਬੂਤ ਹੈ। ਮੈਂ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰਦਾ ਜਿਹੜੇ ਲੋਕ ਅੱਜ ਵੀ ਇਸ ਕਹਾਉਂਦੇ ਸਿੱਖ ਹੈ, ਪਰ ਫਿਰਦੇ ਇਸ ਭਗਵੰਤ ਮਾਨ ਦੇ ਮਗਰ ਹੈ, ਜਿਹੜਾ ਸਿੱਖੀ ਦਾ ਦੁਸ਼ਮਣ ਬਣਿਆ ਹੋਇਆ, ਜਿਹੜਾ ਸਿੱਖੀ ਦੀਆਂ ਜੜ੍ਹਾਂ ਪੱਟ ਰਿਹਾ ਹੈ। ਕਿੱਥੇ ਹੈ ਇਨਸਾਫ ਬੇਅਦਬੀ ਦਾ? ਕੁੰਵਰ ਵਿਜੇ ਪ੍ਰਤਾਪ ਪਿੱਟ ਰਿਹਾ ਹੈ। ਪਹਿਲਾਂ ਇਹੀ ਲੋਕ ਝਾੜੂ ਵਾਲੇ ਵਰਕਰ ਇਹੀ ਕੁੰਵਰ ਵਿਜੇ ਪ੍ਰਤਾਪ ਦੀਆਂ ਪੋਸਟਾਂ ਸ਼ੇਅਰ ਕਰਦੇ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਇੱਥੇ ਮੁੱਖ ਮੰਤਰੀ ਸੀ, ਤੇ ਅੱਜ ਇਹੀ ਝਾੜੂ ਵਾਲੇ ਲੋਕ ਕੁੰਵਰ ਵਿਜੇ ਪ੍ਰਤਾਪ ਨੂੰ ਇਹ ਨਹੀਂ ਪਤਾ ਕੱਲ ਨੂੰ ਸਰਟੀਫਿਕੇਟ ਦੇ ਦੇਣ ਵੀ ਇਹ ਤਾਂ ਗਦਾਰ ਹੈ ਜੀ, ਇਹ ਪਾਰਟੀ ਨਾਲ ਨਹੀਂ ਚੱਲ ਰਿਹਾ। ਉਹ ਜਿਹੜਾ ਬੰਦਾ ਗੁਰੂ ਦੇ ਨਾਲ ਚੱਲ ਰਿਹਾ, ਤੁਸੀਂ ਉਹਨੂੰ ਕੀ ਸਰਟੀਫਿਕੇਟ ਦਿਓਗੇ? ਉਸ ਅਦਾਲਤ ਦੇ ਵਿੱਚ ਇਨਸਾਫ ਜ਼ਰੂਰ ਹੋਣਾ, ਵਾਹਿਗੁਰੂ ਦੀ ਅਦਾਲਤ ਦੇ ਵਿੱਚ ਇਨਸਾਫ ਹੋਣਾ, ਇਹ ਬੰਦਾ ਜਿੱਤੂਗਾ। ਕੁੰਵਰ ਵਿਜੇ ਪ੍ਰਤਾਪ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਜਿੱਤ ਗਿਆ ਤੇ ਤੁਹਾਡਾ ਮੁੱਖ ਮੰਤਰੀ ਹਾਰ ਗਿਆ, ਜਿਹੜਾ ਕਦੇ ਦਾਅਵੇ ਕਰਦਾ ਸੀ, ਕਦੇ ਵਾਅਦੇ ਕਰਦਾ ਸੀ, ਕੈਪਟਨ ਕਿਆਂ ਨੂੰ ਨਿੰਦਦਾ ਸੀ, ਕਦੇ ਬਾਦਲ ਕਿਆਂ ਨੂੰ ਨਿੰਦਦਾ ਸੀ। ਅੱਜ ਆਪਣੇ ਵਾਰੀ ਜੇਕਰ ਇਹਨੂੰ ਕੋਈ ਨਿੰਦਦਾ ਤਾਂ ਪੇਜ ਬੰਦ ਕਰ ਦਿਓ, ਜੇ ਕੋਈ ਇਹਨੂੰ ਨਿੰਦਦਾ ਤਾਂ NSA ਲਾ ਕੇ ਡਿਬਰੂਗੜ੍ਹ ਭੇਜ ਦਿਓ, ਜੇ ਕੋਈ ਨਿੰਦਦਾ ਤਾਂ ਭਾਨੇ ਵਰਗਿਆਂ ਤੇ ਤਸ਼ੱਦਦ ਕਰ ਦਿਓ, ਲੱਖੇ ਸਿਧਾਣੇ ਵਰਗਿਆਂ ਤੇ ਪਰਚੇ ਪਾ ਦਿਓ, ਝੋਟੇ ਵਰਗਿਆਂ ਤੇ ਪਰਚੇ ਪਾ ਦਿਓ, ਤਾਂ ਇਹ ਅੱਜ ਝੱਲ ਵੀ ਨਹੀਂ ਸਕਦਾ। ਕਿੰਨੀ ਭੈੜੀ ਸ਼ਬਦਾਵਲੀ ਸੀ ਜਦੋਂ ਇਹ ਅਕਾਲੀਆਂ ਦੇ ਖਿਲਾਫ ਬੋਲਦਾ ਸੀ, ਬਾਦਲਾਂ ਖਿਲਾਫ ਬੋਲਦਾ ਸੀ, ਕੈਪਟਨਾਂ ਖਿਲਾਫ ਬੋਲਦਾ ਸੀ। ਅੱਜ ਉਨੀ ਭੱਦੀ ਸ਼ਬਦਾਵਲੀ 'ਚ ਕੋਈ ਨਹੀਂ ਬੋਲਦਾ, ਪਰ ਫੇਰ ਵੀ ਇਹਨੂੰ ਰੜਕਦੇ ਆ। ਕਦੇ ਪੇਜ ਬੰਦ ਕਰਤਾ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ, ਕਦੇ ਰੀਚ ਘਟਾਤੀ। ਮੈਂ ਕਹਣਾ ਜਦੋਂ ਕਿਸੇ ਨੂੰ ਆਪਾਂ ਬੋਲਦੇ ਹਾਂ ਤਾਂ ਸੁਣਨਾ ਵੀ ਸਿੱਖੋ, ਸਬਰ ਰੱਖੋ। ਜੇ ਕਿਸੇ ਦੇ ਖਿਲਾਫ ਬੋਲਿਓ ਤਾਂ ਤੁਹਾਡੇ ਖਿਲਾਫ ਵੀ ਕੋਈ ਬੋਲੂਗਾ, ਸਬਰ ਹੋਣਾ ਚਾਹੀਦਾ। ਜੇ ਤੁਹਾਡੇ 'ਚ ਸਬਰ ਹੈ ਤਾਂ ਤੁਸੀਂ ਜ਼ਿੰਦਗੀ ਜਿਉ ਸਕਦੇ ਹੋ। ਪਰ ਇਹ ਕੀ ਤੁਸੀਂ ਬੋਲੀ ਜਾਓ ਕਿਸੇ ਦੇ ਖਿਲਾਫ ਤੇ ਆਪਣੇ ਵਾਰੀ ਝੱਲੋ ਨਾ, ਤੇ ਫਿਰ ਝੱਲਣਾ ਵੀ ਸਿੱਖੋ। ਤੇ ਮੈਂ ਹੁਣ ਵਰਕਰਾਂ ਨੂੰ ਪੁੱਛਣਾ ਚਾਹੁੰਦਾ, ਝਾੜੂ ਵਾਲਿਆਂ ਨੂੰ, ਕੀ ਬੋਲੋਗੇ? ਕੁੰਵਰ ਵਿਜੇ ਪ੍ਰਤਾਪ ਦਾ ਸਾਥ ਦਿਓਗੇ ਜਾਂ ਫਿਰ ਅਖੌਤੀ ਸਿੱਖ ਬਣ ਗਏ ਹੋ ਜਾਂ ਮੱਸੇ ਰੰਗੜ ਬਣ ਗਏ ਹੋ? ਅੱਜ ਮੱਸੇ ਰੰਗੜ ਵਰਗੇ ਉਹ ਲੋਕ ਨੇ ਜਿਹੜੇ ਅੱਜ ਝਾੜੂ ਦਾ ਸਾਥ ਦੇ ਰਹੇ ਨੇ। ਉਹ ਤੁਹਾਡੀ ਸਿੱਖ ਕੌਮ ਨੂੰ ਕੋਈ ਇਨਸਾਫ ਨਹੀਂ ਦੇ ਰਿਹਾ। ਤੁਹਾਡੀ ਸਿੱਖ ਕੌਮ ਤੇ NSA ਲੱਗ ਰਹੀ ਹੈ, ਤੁਹਾਡੀ ਸਿੱਖ ਕੌਮ ਨੂੰ ਖਤਮ ਕਰਨ ਤੇ ਲੱਗੇ ਹੋਏ ਆ ਇਹ ਲੋਕ, ਦਿੱਲੀ ਵਾਲੇ ਰਲ ਕੇ ਕੇਜਰੀਵਾਲ ਵਰਗੇ, ਤੇ ਤੁਸੀਂ ਅੱਜ ਚੁੱਪ ਬੈਠੇ ਹੋ। ਇਹ ਕਹਿੰਦੇ ਅਸੀਂ ਸਿੱਖੀ ਦਾ ਪ੍ਰਚਾਰ ਨਹੀਂ ਹੋਣ ਦੇਣਾ, ਤੁਹਾਨੂੰ ਜੇਲ੍ਹਾਂ 'ਚ ਭੇਜਾਂਗੇ, ਤੇ ਤੁਸੀਂ ਇਹਨਾਂ ਦਾ ਪ੍ਰਚਾਰ ਕਰਕੇ ਇਹਨਾਂ ਨੂੰ ਲੋਕ ਸਭਾ 'ਚ ਭੇਜਣਾ ਚਾਹੁੰਦੇ ਹੋ। ਲਾਹਨਤ ਨਹੀਂ ਯਾਰ ਤੁਹਾਡੇ ਤੇ। ਆ ਜਿਹੜੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰਾਉਣਗੇ, ਹੁਣ ਆ ਗਈਆਂ ਵੋਟਾਂ, ਜਿਹੜੇ ਇਹਨਾਂ ਦੇ ਬੂਥ ਲਾਉਣਗੇ, ਉਹ ਮੈਂ ਕਹਿਣਾ ਵੀ ਇਹ ਮੱਸੇ ਰੰਗੜ ਵਰਗੇ ਐ, ਇਹ ਮੱਸੇ ਰੰਗੜ ਨੇ ਜਿਹੜੇ ਆ ਕੇ ਅੱਜ ਸਾਡੇ ਐ ਲਾ ਲਓ ਵੀ ਧਰਮ ਨੂੰ ਖਤਮ ਕਰਨ ਤੇ ਲੱਗੇ ਹੋਏ ਆ। ਸਾਥ ਦੇ ਰਿਹਾ ਝਾੜੂ ਵਾਲਿਆਂ ਦਾ, ਸਾਥ ਦੇ ਰਿਹਾ ਦਿੱਲੀ ਵਾਲਿਆਂ ਦਾ। ਲਾਹਨਤਾਂ ਨੇ ਉਹਨਾਂ ਲੋਕਾਂ ਤੇ। ਆ ਮਾੜੀਆਂ ਮੋਟੀਆਂ ਜ਼ਰੂਰਤਾਂ, ਮਾੜੀਆਂ ਮੋਟੀਆਂ ਕੰਮਾਂ ਨੂੰ ਗਿਣਾਈ ਜਾਂਦੇ ਆ ਯਾਰ। ਉਹ ਤੁਸੀਂ ਮੰਗਤੇ ਥੋੜੀ ਹੋ। ਇੱਕ ਪਾਸੇ ਤੁਹਾਡੀ ਕੌਮ ਨੂੰ ਖਤਮ ਕਰਨ ਤੇ ਲੱਗਿਆ ਤੇ ਇੱਕ ਪਾਸੇ ਗਲੀਆਂ ਨਾਲੀਆਂ ਦਾ ਕੰਮ ਕਰਾਤਾ। ਇਹਦਾ ਮਤਲਬ ਫਿਰ ਤੁਸੀਂ ਉਹਦੇ ਭਗਤ ਬਣ ਗਏ ਬੰਦੇ ਦੇ ਜਿਹੜੇ ਨੇ ਗਲੀਆਂ ਨਾਲੀਆਂ ਪੱਕੀਆਂ ਕਰਤੀਆਂ। ਇੱਕ ਪਾਸੇ ਤੁਹਾਡੀਆਂ ਜੜ੍ਹਾਂ ਪੱਟੀਆਂ ਜਾ ਰਹੀਆਂ ਨੇ ਯਾਰ। ਮੈਂ ਕਹਿੰਦਾ ਲਾਹਨਤਾਂ ਨੇ ਤੁਹਾਡੇ ਤੇ ਯਾਰ, ਲਾਹਨਤਾਂ ਨੇ ਜੇ ਅੱਜ ਵੀ ਨਾ ਬੋਲੇ, ਲਾਹਨਤਾਂ ਨੇ। ਹੁਣ ਦੱਸੋ ਕਿ ਕੁੰਵਰ ਵਿਜੇ ਪ੍ਰਤਾਪ ਝੂਠਾ ਹੈ ਜਾਂ ਭਗਵੰਤ ਮਾਨ ਝੂਠਾ ਹੈ? ਦਿਓ ਬੇਅਦਬੀ ਦਾ ਇਨਸਾਫ।
ਬਹਿਬਲ ਕਲਾਂ ਗੋਲੀकांड ਦਾ ਦਿਓ ਇਨਸਾਫ। ਕੀ ਕੁਝ ਇਸ ਬੰਦੇ ਨੇ ਲਿਖਿਆ, ਪੜੋਗਾ ਇੱਕ ਵਾਰ, ਕਰੋਗਾ ਹੁਣ ਸ਼ੇਅਰ ਜਿਵੇਂ ਪਹਿਲਾਂ ਕਰਦੇ ਸੀ। ਕੁੰਵਰ ਵਿਜੇ ਪ੍ਰਤਾਪ ਦੀਆਂ ਫੋਟੋਆਂ ਵੀ ਕਰਦੇ ਸੀ, ਕੁੰਵਰ ਵਿਜੇ ਪ੍ਰਤਾਪ ਦੇ ਲੱਗੇ ਪੋਸਟਰ ਵੀ ਸ਼ੇਅਰ ਕਰਦੇ ਸੀ। ਅੱਜ ਉਸ ਕੁੰਵਰ ਵਿਜੇ ਪ੍ਰਤਾਪ ਜੋ ਐਮਐਲਏ ਹੈ, ਉਹਦੇ ਵੱਲੋਂ ਕਹੀ ਗਈ ਸੱਚੀ ਗੱਲ ਨੂੰ ਸ਼ੇਅਰ ਕਰੋਗਾ ਜੇ ਹਿੰਮਤ ਹੈ। ਲਾਹਨਤਾਂ ਯਾਰ, ਇੰਨੀ ਸੋਚ ਘਟੀਆ ਕਰ ਲਈ, ਇੰਨੀ ਸੋਚ ਦਾ ਜਿਹੜਾ ਮਿਆਰ ਆ ਤੁਹਾਡਾ ਉਹ ਨੀਚੇ ਗਿਰ ਗਿਆ ਕਿ ਤੁਸੀਂ ਆਪਣੇ ਧਰਮ ਨੂੰ ਛੱਡ ਕੇ ਆ ਦਿੱਲੀ ਵਾਲਿਆਂ ਮਗਰ ਲੱਗੇ ਫਿਰਦੇ ਹੋ, ਆ ਬੌਕਰਾਂ ਵਾਲਿਆਂ ਮਗਰ ਪਿੱਛੇ ਲੱਗੇ ਫਿਰਦੇ ਹੋ। ਮੰਗੋ ਇਨਸਾਫ ਯਾਰ, ਜਿਵੇਂ ਪਹਿਲਾਂ ਮੰਗਦੇ ਹੁੰਦੇ ਸੀ, ਜਿਵੇਂ ਬਾਦਲਾਂ ਨੂੰ ਪਿੱਟਦੇ ਹੁੰਦੇ ਸੀ ਨਾ, ਹੁਣ ਕਿਉਂ ਨਹੀਂ ਪਿੱਟਦੇ? ਜੇ ਹੁਣ ਤੁਹਾਡੀ ਪਾਰਟੀ ਇਨਸਾਫ ਨਹੀਂ ਦੇ ਰਹੀ, ਇਹਦਾ ਮਤਲਬ ਤੁਸੀਂ ਇਹਨਾਂ ਦੇ ਭਗਤ ਬਣ ਗਏ, ਇਹਨਾਂ ਦੇ ਪਿੱਛੇ ਲੱਗੇ ਰਹੋਗੇ। ਉਹ ਲਾਹਨਤਾਂ ਨੇ ਤੁਹਾਡੇ ਤੇ, ਲਾਹਨਤਾਂ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਭੁੱਲੋ ਨਾ ਬੇਅਦਬੀ ਨੂੰ, ਭੁੱਲੋ ਨਾ ਬਹਿਬਲ ਕਲਾਂ ਗੋਲੀ ਕਾਂਡ ਨੂੰ। ਜਿਹੜੇ ਦੋਸ਼ੀ ਨੇ ਉਹ ਅਜੇ ਫੜੇ ਨਹੀਂ ਗਏ। ਆ ਕੁੰਵਰ ਵਿਜੇ ਪ੍ਰਤਾਪ ਖੁਦ ਦੱਸ ਰਿਹਾ ਹੈ ਤੇ ਸਾਰਾ ਕੁਝ ਉਵੇਂ ਚੱਲ ਰਿਹਾ, ਚਿੱਟਾ ਵੀ ਉਵੇਂ ਚੱਲ ਰਿਹਾ, ਸਾਡੇ ਤਸੱਦਦ ਵੀ ਉਵੇਂ ਚੱਲ ਰਹੇ ਨੇ, ਝੂਠੇ ਪਰਚੇ ਵੀ ਉਵੇਂ ਹੋ ਰਹੇ ਨੇ। ਮੈਂ ਕਹਿੰਦਾ ਉਹਨਾਂ ਤੋਂ ਵੱਧ ਕੇ ਆ, ਉਹਨਾਂ ਨੇ ਪੇਜ ਨਹੀਂ ਕਦੇ ਬੰਦ ਕਰੇ ਸੀ। ਜੋ ਸੋਸ਼ਲ ਮੀਡੀਆ ਤੇ ਨੌਜਵਾਨ ਕੰਮ ਕਰਦੇ ਆ, ਆਪਣੀ ਆਵਾਜ਼ ਬੁਲੰਦ ਕਰਦੇ ਆ, ਆਪਣੇ ਪੰਜਾਬ ਦੀ ਆਵਾਜ਼ ਚੱਕਦੇ ਆ, ਸੋਸ਼ਲ ਮੀਡੀਆ ਤੇ ਉਹਨਾਂ ਨੇ ਕਦੇ ਪੇਜ ਨਹੀਂ ਬੰਦ ਕੀਤੇ ਸੀ। ਇੰਨੀ ਨੀਵੀਂ ਪੱਧਰ ਦੀ ਰਾਜਨੀਤੀ ਅਕਾਲੀਆਂ ਕਾਂਗਰਸੀਆਂ ਨੇ ਨਹੀਂ ਕੀਤੀ ਜਿੰਨੀ ਅੱਜ ਹੋ ਰਹੀ ਹੈ। ਤੇ ਫਿਰ ਪ੍ਰਾਪਤੀ ਕੀ ਹੈ? ਪ੍ਰਾਪਤੀ ਦੱਸੋਗਾ? ਕੁੰਵਰ ਵਿਜੇ ਪ੍ਰਤਾਪ ਪੁੱਛ ਰਿਹਾ ਪ੍ਰਾਪਤੀ ਕੀ ਹੈ? ਬੇਅਦਬੀ ਦੇ ਦੋਸ਼ੀ ਫੜੇ ਗਏ ਜਾਂ ਨਹੀਂ ਫੜੇ ਗਏ? ਦੱਸੋ। ਕੁੰਵਰ ਵਿਜੇ ਪ੍ਰਤਾਪ ਤੁਹਾਡਾ ਆਪਣਾ ਐਮਐਲਏ, ਜਿਹੜੇ 92 ਦੇ ਵਿੱਚੋਂ ਇੱਕ ਬੰਦੇ ਦੀ ਜ਼ਮੀਰ ਜਾਗੀ ਆ, ਉਹ ਇੱਕ ਬੰਦੇ ਦੀ। ਤੇ ਹੁਣ ਕੀ ਕਰਨਾ ਹੈ? ਆ ਝਾੜੂ ਵਾਲਿਆਂ ਨੇ ਇਹਨੂੰ ਸਰਟੀਫਿਕੇਟ ਦੇਣਾ ਕੁੰਵਰ ਵਿਜੇ ਪ੍ਰਤਾਪ ਨੂੰ ਬਹੁਤ ਜਲਦੀ। ਭੁੱਲ ਗਏ ਐਮਐਸਪੀਆਂ ਐ ਦਿੰਦੇ ਸੀ, ਭੁੱਲ ਗਏ ਚਿੱਟਾ ਖਤਮ ਕਰ ਦਾਂਗੇ, ਭੁੱਲ ਗਏ ਨੌਕਰੀਆਂ ਦੇ ਦਾਂਗੇ। ਉਹ ਬਾਹਰਲੇ ਨੌਕਰੀਆਂ ਲਈ ਜਾਂਦੇ ਆ ਆ ਕੇ ਇੱਥੇ। ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਇੱਥੇ ਉਹ ਕਾਨੂੰਨ ਲਾਗੂ ਕਰੋ ਜਿਹੜੇ ਕਾਨੂੰਨਾਂ 'ਚ ਬਾਹਰਲੇ ਨੌਕਰੀਆਂ ਲੈ ਸਕਣ। ਅੱਜ ਕਹਿੰਦੇ ਆ ਕਿ ਇਹ ਅਨਪੜ੍ਹ ਲੋਕ ਇਹ ਕਾਨੂੰਨ ਦੀ ਮੰਗ ਕਰਦੇ, ਕਾਨੂੰਨ ਲਾਗੂ ਕਿਵੇਂ ਹੋਊਗਾ? ਮੈਨੂੰ ਸਮਝ ਨਹੀਂ ਆਉਂਦੀ ਯਾਰ ਕਿਹੜੀਆਂ ਗੱਲਾਂ ਤੇ ਤੁਰ ਪਏ ਹੋ। ਸਰਾਸਰ ਝੂਠ ਬੋਲਦੇ ਹੋ, ਸਰਾਸਰ ਸਿਕਿਉਰਟੀਆਂ ਲੈ ਲਈਆਂ, ਗਨਮੈਨ ਲੈ ਲਏ, ਗੱਡੀਆਂ ਓਨੇ ਕਾਫਲੇ ਕਰ ਲਏ, ਪਰਿਵਾਰਵਾਦ ਉਵੇਂ ਚੱਲੀ ਜਾਂਦਾ ਹੈ। ਉਹ ਪਰ ਲਾਹਨਤ ਉਹਨਾਂ ਲੋਕਾਂ ਤੇ ਜਿਹੜੇ ਬਾਦਲਾਂ ਵੇਲੇ ਕਾਂਗਰਸੀਆਂ ਵੇਲੇ ਪਿੱਟਦੇ ਸੀ, ਇਹ ਪਰਿਵਾਰਵਾਦ ਨੂੰ ਵਧਾਵਾ ਦਿੰਦੇ ਆ। ਬਾਦਲਾਂ ਦਾ ਪਰਿਵਾਰ ਤਾਂ ਦੀਂਹਦਾ ਸੀ। ਬਾਦਲ ਭਾਵੇਂ ਲੱਖ ਮਾੜੇ ਆ, ਮੈਂ ਕੋਈ ਬਾਦਲਾਂ ਦਾ ਹਮਾਇਤੀ ਨਹੀਂ, ਨਾ ਮੈਂ ਕਾਂਗਰਸੀਆਂ ਦਾ ਹਮਾਇਤੀ ਆ। ਬਾਦਲਾਂ ਦਾ ਪਰਿਵਾਰ ਜਿੱਤਦਾ ਹੁੰਦਾ ਸੀ, ਬਾਦਲ ਵੱਡਾ ਵੀ ਜਿੱਤਦਾ ਸੀ, ਛੋਟਾ ਵੀ ਜਿੱਤਦਾ ਸੀ, ਹਰਸਿਮਰਤ ਕੌਰ ਬਾਦਲ ਵੀ ਜਿੱਤੀ ਹੁੰਦੀ ਸੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੁਣ ਭਗਵੰਤ ਮਾਨ ਦੀ ਭੈਣ ਦੱਸੋ ਕਿੱਥੋਂ ਜਿੱਤੀ ਹੋਈ ਹੈ, ਉਹਦੇ ਘਰ ਵਾਲੀ ਦੱਸੋ ਕਿੱਥੋਂ ਜਿੱਤੀ ਹੈ, ਉਹਦੀ ਮਾਂ ਦੱਸੋ ਕਿੱਥੋਂ ਜਿੱਤੀ ਹੈ। ਆ ਜਿਹੜਾ ਸਿਕਿਉਰਟੀਆਂ ਵੰਡੀ ਤੁਰੇ ਆਉਣੇ ਹੋ, ਵੰਡੀ ਤੁਰੇ ਆਉਣੇ ਹੋ, ਪੁੱਛੋਗੇ ਕਦੇ ਸਵਾਲ ਕਿ ਤੁਸੀਂ ਸਿਕਿਉਰਿਟੀ ਨਹੀਂ ਲੈਂਦੇ ਸੀ, ਤੁਸੀਂ ਗੱਡੀਆਂ ਨਹੀਂ ਲੈਣੀਆਂ ਸੀ, ਤੁਸੀਂ ਬੰਗਲੇ ਨਹੀਂ ਲੈਣੇ ਸੀ, ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਸੀ, ਤੁਸੀਂ ਚਿੱਟਾ ਖਤਮ ਕਰਨਾ ਸੀ, ਤੁਸੀਂ ਨੌਜਵਾਨਾਂ ਤੇ ਤਸ਼ੱਦਦ ਕਰਨ ਲੱਗੇ ਹੋ? ਕਿੱਧਰ ਗਈਆਂ ਗੱਲਾਂ ਯਾਰ? ਮੈਂ ਕਹਿੰਦਾ ਵੀ ਲਾਹਨਤਾਂ ਪਾਉਣਾ ਮੈਂ ਤਾਂ ਯਾਰ ਉਹਨਾਂ ਨੂੰ ਜਿਹੜੇ ਅੱਜ ਝਾੜੂ ਦੇ ਮਗਰ ਫਿਰਦੇ ਆ ਲੱਗੇ, ਲਾਹਨਤਾਂ ਪਾਉਣਾ ਉਹਨਾਂ ਨੂੰ ਜਿਹੜੇ ਅੱਜ ਬੂਥ ਲਾਉਣਗੇ ਝਾੜੂ ਦਾ। ਫਿਰ ਤੁਸੀਂ ਗਦਾਰ ਹੋ, ਬੇਦਾਵਾ ਲਿਖਦੇ ਹੋ ਸਿੱਖ ਕੌਮ ਨੂੰ ਕਿ ਅਸੀਂ ਗਦਾਰ ਆਂਗੇ, ਅਸੀਂ ਤਾਂ ਦਿੱਲੀ ਵਾਲਿਆਂ ਨਾਲ ਆ, ਅਸੀਂ ਕਿਸ ਆਪਣੀ ਕੌਮ ਨਾਲ ਨਹੀਂ ਆ। ਨਿੱਜ ਵਾਸਤੇ ਤੁਸੀਂ ਅੱਜ ਧਰਮ ਤੋਂ ਪਿੱਛੇ ਹਟਦੇ ਜਾਂਦੇ ਹੋ। ਨਿੱਜ ਵਾਸਤੇ ਕਿਸੇ ਨੂੰ ਕੋਈ ਅਹੁਦਾ ਦੇਤਾ, ਕਿਸੇ ਦਾ ਕੋਈ ਥਾਣੇ 'ਚ ਕੰਮ ਕਰਾਤਾ, ਤੇ ਬਸ ਇੰਨੀਆਂ ਕੁ ਨਿੱਜਾਂ ਦੀ ਖਾਤਰ ਇਹਨਾਂ ਦੇ ਮਗਰ ਲੱਗੇ ਫਿਰਦੇ ਹੋ। ਉਹ ਲਾਹਨਤਾਂ ਨੇ ਤੁਹਾਡੇ ਤੇ, ਉਹ ਲਾਹਨਤੀ, ਉਹ ਲਾਹਨਤਾਂ ਨੇ। ਆਪਣੇ ਪੰਜਾਬ ਨਾਲ ਨਹੀਂ ਖੜ ਸਕਦੇ, ਆਪਣੀ ਕੌਮ ਨਾਲ ਨਹੀਂ ਖੜ ਸਕਦੇ। ਗਦਾਰ ਹੋ ਤੁਸੀਂ, ਗਦਾਰ ਕੌਮ ਦੇ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਦੀ ਜ਼ਮੀਰ ਜਗਦੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬੂਥ ਲੱਗਣੇ ਆ ਹੁਣ ਪਿੰਡਾਂ ਦੇ ਵਿੱਚ, ਜਿਹੜੇ ਜਿਹੜੇ ਬੰਦੇ ਇਹਨਾਂ ਦਾ ਝਾੜੂ ਵਾਲਿਆਂ ਦਾ ਬੂਥ ਲਾਉਣਗੇ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਰੱਖ ਲਿਓ। ਆਉਣ ਵਾਲੇ ਟਾਈਮ ਦੇ ਵਿੱਚ ਦੱਸਿਆ ਕਰਾਂਗੇ ਕਿ ਆਹ ਗਦਾਰ ਬੰਦਿਆਂ ਨੇ ਉਦੋਂ ਸਾਡੀ ਕੌਮ 'ਚ ਪਿੱਠ 'ਚ ਛੁਰਾ ਮਾਰਿਆ ਸੀ, ਜਦੋਂ ਕੌਮ ਦੇ ਨੌਜਵਾਨਾਂ ਤੇ ਤਸ਼ੱਦਦ ਇਹਨਾਂ ਸਰਕਾਰਾਂ ਨੇ ਕੀਤਾ ਸੀ, ਆਹ ਸਰਕਾਰ ਨੇ ਕੀਤਾ ਸੀ, ਭਗਵੰਤ ਮਾਨ ਨੇ ਕੀਤਾ ਸੀ, ਕੇਜਰੀਵਾਲ ਨੇ ਕੀਤਾ ਸੀ, ਸੈਂਟਰ ਦੀ ਬੀਜੇਪੀ ਸਰਕਾਰ ਨੇ ਕੀਤਾ ਸੀ। ਉਦੋਂ ਇਹ ਲੋਕ ਉਹਨਾਂ ਦੇ ਨਾਲ ਲੱਗ ਕੇ ਉਹਨਾਂ ਨੂੰ ਵੋਟਾਂ ਪਾ ਰਹੇ ਸੀ, ਉਹਨਾਂ ਦੇ ਬੂਥ ਲਾ ਰਹੇ ਸੀ, ਉਹਨਾਂ ਨੂੰ ਜਿਤਾ ਰਹੇ ਸੀ। ਇਹ ਇਸ ਸਮੇਂ ਦੇ ਮੱਸੇ ਰੰਗੜ ਬਣੇ ਹੋਏ ਐ, ਮੱਸੇ ਰੰਗੜ ਬਣੇ ਹੋਏ ਐ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਚੰਗੇ ਬੰਦੇ ਚੁਣ ਲਿਓ। ਜੇਕਰ ਪਿੰਡਾਂ ਚ ਆਉਂਦੇ ਤਾਂ ਸਵਾਲ ਪੁੱਛ ਲਿਓ, ਆਪਣਾ ਹੱਕ ਹੈ ਸਵਾਲ ਪੁੱਛਣਾ। ਇਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਲੀਡਰਾਂ ਨੂੰ ਸਵਾਲ ਕਰੋ, ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ, ਤੇ ਫਿਰ ਅੱਜ ਵੀ ਲੋਕ ਵੱਡੇ ਆ ਤੇ ਲੋਕ ਸਵਾਲ ਕਰਨਗੇ ਤੇ ਲੋਕਾਂ ਦਾ ਹੱਕ ਵੀ ਬਣਦਾ ਸਵਾਲ ਕਰਨ ਦਾ। ਫਿਰ ਪਰਚੇ ਨਾ ਪਾਇਓ, ਫਿਰ ਪਰਚੇ ਨਾ ਪਾਇਓ। ਜਿਹੜੇ ਇਹ ਕਹਿੰਦੇ ਸੀ ਲੋਕਤੰਤਰ 'ਚ ਲੋਕ ਵੱਡੇ ਐ, ਅਸੀਂ ਆਪਣਾ ਕੰਮ ਲੈ ਕੇ ਆਵਾਂਗੇ ਜੀ, ਅਸੀਂ ਆਪਣੇ ਪ੍ਰਾਪਤੀਆਂ ਲੈ ਕੇ ਆਵਾਂਗੇ। ਹੁਣ ਪ੍ਰਾਪਤੀਆਂ ਲੈ ਕੇ ਆਇਓ ਤੇ ਲੋਕਾਂ ਨੂੰ ਦਿਖਾਇਓ ਕਿ ਆਹ 2 ਸਾਲਾਂ ਦੇ ਵਿੱਚ ਤੁਹਾਡੀਆਂ ਕੀ ਪ੍ਰਾਪਤੀਆਂ ਨੇ, ਕੀ ਤੁਸੀਂ ਪੰਜਾਬ ਲਈ ਕੀਤਾ, ਕੀ ਨਹੀਂ ਕੀਤਾ, ਉਹ ਲੋਕ ਦੱਸ ਦੇਣਗੇ। ਕਿੰਨੇ ਜ਼ੁਲਮ ਕੀਤੇ ਆ, ਉਹ ਲੋਕ ਦੱਸ ਦੇਣਗੇ। ਕਿੰਨੇ ਝੂਠੇ ਪਰਚੇ, ਉਹ ਲੋਕ ਦੱਸ ਦੇਣਗੇ। ਪ੍ਰਾਪਤੀਆਂ ਤੁਸੀਂ ਲੈ ਕੇ ਆਇਓ ਤੇ ਜੇ ਗਲਤ ਹੋਏ ਲੋਕਾਂ ਦੀ ਕਚਹਿਰੀ ਦੇ ਵਿੱਚ ਆਇਓ, ਮੰਨਿਓ ਕਿ ਆਹ ਤੁਹਾਡੇ ਤੋਂ ਗਲਤੀਆਂ ਹੋਈਆਂ ਨੇ। ਤੇ ਮੈਂ ਵਰਕਰਾਂ ਨੂੰ ਵੀ ਕਹਿਣਾ ਚਾਹਣਾ ਕਿ ਹੈਗੇ ਤੁਸੀਂ ਸਾਡੇ ਭਰਾ ਹੋ, ਪਰ ਤੁਸੀਂ ਗਲਤ ਰਸਤੇ ਤੇ ਤੁਰ ਰਹੇ ਹੋ, ਗਲਤ ਰਸਤੇ ਤੇ ਪਏ ਹੋਏ ਹੋ। ਚੰਗੇ ਬੰਦਿਆਂ ਦਾ ਸਾਥ ਦੇ ਲਓ, ਚੰਗੇ ਬੰਦਿਆਂ ਨੂੰ। ਆ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਚੰਗੇ ਬੰਦਿਆਂ ਨੂੰ ਲੋਕ ਸਭਾ 'ਚ ਭੇਜ ਲਓ, ਸੰਸਦ 'ਚ ਭੇਜ ਦਿਓ, ਤਾਂ ਜੋ ਪੰਜਾਬ ਦੀ ਗੱਲ ਹੋਵੇ, ਸਾਡੀ ਕੌਮ ਦੀ ਗੱਲ ਹੋਵੇ, ਸਾਡੀ ਧਰਤੀ ਦੀ ਗੱਲ ਹੋਵੇ, ਸਾਡੇ ਪਾਣੀਆਂ ਦੀ ਗੱਲ ਹੋਵੇ। ਇਹੋ ਜਿਹੇ ਲੋਕਾਂ ਨੂੰ ਨਾ ਭੇਜਿਓ ਜਿਹੜੇ ਉੱਥੇ ਮੋਦੀ ਅੱਗੇ ਜਾ ਕੇ ਸਿਰ ਝੁਕਾਉਣ, ਸਿਰ ਝੁਕਾ ਕੇ ਉਹਨਾਂ ਦੀ ਬਣ ਜਾਣ, ਜਿਵੇਂ ਆ ਬਣੇ ਹੋਏ ਆ ਝਾੜੂ ਵਾਲੇ। ਇਹੀ ਬੇਨਤੀਆਂ ਸੀ। ਕੁੰਵਰ ਵਿਜੇ ਪ੍ਰਤਾਪ ਦੀ ਪੋਸਟ ਜ਼ਰੂਰ ਪੜ੍ਹ ਲਿਓ, ਪੜ੍ਹ ਕੇ ਜ਼ਰੂਰ ਦੱਸਿਓ ਤੇ ਆ ਵੀਡੀਓ ਜ਼ਰੂਰ ਸੁਣ ਲਿਓ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।